ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਗੁਆਰੇਰੀ ਮਹੱਲਾ ਤੀਜਾ। ਹਉ ਮੈਂ ਵਿੱਚ ਸਭੁ ਜਗੁ ਬਉਰਾਨਾ, ਦੂਜੈ ਭਾਇ ਪਰਮੇ ਭੁਲਾਨਾ। ਬਹੁ ਚਿੰਤਾ ਚਿਤਵੈ ਆਪ ਨ ਪਛਾਨਾ, ਧੰਧਾ ਕਰਤਿਆ ਆਨ ਦਿਨ ਵਿਹਾਨਾ। ਹਿਰਦੈ ਰਾਮ ਰਮ ਹੋ ਮੇਰੇ ਭਾਈ, ਗੁਰਮੁਖੇ ਰਸਨਾ ਹਰਿ ਰਸਨ ਰਸਾਈ। ਰਹਾਉ। ਗੁਰਮੁਖੇ ਹਿਰਦੈ ਜਿਨ ਰਾਮ ਪਛਾਤਾ, ਜਗ ਜੀਵਨ ਸੇਵੇ ਜੁਗ ਚਾਰੇ ਜਾਤਾ। ਹਉ ਮੈਂ ਮਾਰੇ ਗੁਰ ਸਬਦ ਪਛਾਤਾ, ਕਿਰਪਾ ਕਰੇ ਪ੍ਰਭ ਕਰਮ ਵਿਧਾਤਾ। ਸੇ ਜਨ ਸੱਚੇ ਜੋ ਗੁਰ ਸਬਦ ਮਿਲਾਏ, ਧਾਵਤ ਵਰਜੇ ਠਾਕੇ ਰਹਾਏ। ਨਾਮ ਨਵ ਨਿਧਿ ਗੁਰ ਤੇ ਪਾਏ, ਹਰਿ ਕਿਰਪਾ ਤੇ ਹਰਿ ਵਸੈ ਮਨ ਆਏ। ਰਾਮ ਰਾਮ ਕਰਤਿਆ ਸੁਖ ਸ਼ਾਂਤ ਸਰੀਰ, ਅੰਤਰ ਵਸੈ ਨ ਲਾਗੈ ਜਮ ਪੀਰ। ਆਪੇ ਸਾਹਿਬ ਆਪੇ ਵਜ਼ੀਰ, ਨਾਨਕ ਸੇਵੇ ਸਦਾ ਹਰਿ ਗੁਣੀ ਗਹੀਰ। ਗਉੜੀ ਗੁਆਰੇਰੀ ਮਹੱਲਾ ਤੀਜਾ। ਸੋ ਕਿਉ ਵਿਸਰੈ ਜਿਸ ਕੇ ਜੀਅ ਪਰਾਨਾ, ਸੋ ਕਿਉ ਵਿਸਰੈ ਸਭ ਮਾਹੇ ਸਮਾਨਾ।
ਜੇ ਤੂੰ ਸੇਵਿਐ ਦਰਗਹ ਪਾਤੇ ਪਰਵਾਨਾ। ਹਰਿ ਕੇ ਨਾਮ ਵਿਟ ਹੋ ਬਲੇ ਜਾਉ। ਤੂੰ ਵਿਸਰਹਿ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰਹਿ ਜੇ ਤੁਧ ਆਪੇ ਭੁਲਾਏ। ਤਿਨ ਤੂੰ ਵਿਸਰਹਿ ਜੇ ਦੂਜੈ ਭਾਏ। ਮਨਮੁਖ ਅਗਿਆਨੀ ਜੋਨੀ ਪਾਏ। ਜਿਨ ਇਕ ਮਾਨੇ ਤੁਠਾ ਸੇ ਸਤਿਗੁਰ ਸੇਵਾ ਲਾਏ। ਜਿਨ ਇਕ ਮਾਨੇ ਤੁਠਾ ਤਿਨ ਹਰਿ ਮਾਨੇ ਵਸਾਏ। ਗੁਰਮਤੀ ਹਰਿ ਨਾਮੇ ਸਮਾਏ। ਜਿਨਾ ਪੁੱਤੈ ਪੁੰਨ ਸੇ ਗਿਆਨ ਵਿਚਾਰੀ। ਜਿਨਾ ਪੁੱਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮੇ ਰਤੇ ਤਿਨ ਕਉ ਬਲਿਹਾਰੀ। ਗਉੜੀ ਗੁਆਰੇਰੀ ਮਹੱਲਾ ਤੀਜਾ। ਤੂੰ ਅਕਥ ਕਿਉ ਕਥਿਆ ਜਾਹੇ, ਗੁਰ ਸ਼ਬਦ ਮਾਰਣ ਮਨ ਮਾਹੇ ਸਮਾਹੇ। ਤੇਰੇ ਗੁਣ ਅਨੇਕ ਕੀਮਤ ਨਹ ਪਾਹੇ। ਜਿਸ ਕੀ ਬਾਣੀ ਤਿਸ ਮਾਹੇ ਸਮਾਣੀ। ਤੇਰੀ ਅਕਥ ਕਥਾ ਗੁਰ ਸ਼ਬਦ ਵਖਾਣੀ। ਰਹਾਉ। ਜਹ ਸਤਿਗੁਰ ਤਹ ਸਤ ਸੰਗਤ ਬਣਾਈ। ਜਹ ਸਤਿਗੁਰ ਸਹਜੇ ਹਰਿ ਗੁਣ ਗਾਈ। ਜਹ ਸਤਿਗੁਰ ਤਹ ਹਉਮੈ ਸ਼ਬਦ ਜਲਾਈ। ਗੁਰਮੁਖੇ ਸੇਵਾ ਮਹਲੀ ਥਾਉ ਪਾਏ। ਗੁਰਮੁਖੇ ਅੰਤਰ ਹਰਿ ਨਾਮ ਵਸਾਏ।
ਗੁਰਮੁਖੇ ਭਗਤ ਹਰਿ ਨਾਮੇ ਸਮਾਏ। ਆਪੇ ਦਾਤ ਕਰੇ ਦਾਤਾਰ, ਪੂਰੇ ਸਤਿਗੁਰ ਸਿਓ ਲੱਗੈ ਪਿਆਰ। ਨਾਨਕ ਨਾਮੇ ਰਤੇ ਤਿਨ ਕਉ ਜੈਕਾਰ। ਗਉੜੀ ਗੁਆਰੇਰੀ ਮਹੱਲਾ ਤੀਜਾ। ਇਕ ਸੁਤੇ ਸਭੇ ਰੂਪ ਹੈ ਰੰਗਾ, ਪੌਣ ਪਾਣੀ ਬੈਸੰਤਰ ਸਭੇ ਸਹਲੰਗਾ। ਭਿੰਨ ਭਿੰਨ ਵੇਖੈ ਹਰਿ ਪ੍ਰਭੂ ਰੰਗਾ। ਏਕੁ ਅਚਰਜੁ ਏਕੋ ਹੈ ਸੋਈ, ਗੁਰਮੁਖੇ ਵਿਚਾਰੇ ਵਿਰਲਾ ਕੋਈ। ਰਹਾਉ। ਸਹਜੇ ਭਵੈ ਪ੍ਰਭੂ ਸਭਨੀ ਥਾਈ, ਕਹਾ ਗੁਪਤ ਪ੍ਰਗਟੁ ਪ੍ਰਭੇ ਬਣਤ ਬਣਾਈ। ਆਪੇ ਸੁਤਿਆ ਦੇ ਜਗਾਈ। ਤਿਸ ਕੀ ਕੀਮਤ ਕਿਨੈ ਨ ਹੋਈ, ਕਹੇ ਕਹੇ ਕਥਨ ਕਹੈ ਸਭ ਕੋਈ। ਗੁਰ ਸਬਦ ਸਮਾਵੈ ਬੂਝੈ ਹਰਿ ਸੋਈ। ਸੋਹਣੇ ਸੋਹਣੇ ਵੇਖੈ ਸਬਦ ਮਿਲਾਏ, ਵੱਡੀ ਵਡਿਆਈ ਗੁਰ ਸੇਵਾ ਤੇ ਪਾਏ। ਨਾਨਕ ਨਾਮੇ ਰਤੇ ਹਰਿ ਨਾਮੇ ਸਮਾਏ। ਗਉੜੀ ਗੁਆਰੇਰੀ ਮਹੱਲਾ ਤੀਜਾ। ਮਨਮੁਖੇ ਸੂਤਾ ਮਾਇਆ ਮੋਹਿ ਪਿਆਰੇ, ਗੁਰਮੁਖੇ ਜਾਗੇ ਗੁਣ ਗਿਆਨ ਵਿਚਾਰੇ। ਸੇ ਜਨ ਜਾਗੇ ਜਿਨ ਨਾਮ ਪਿਆਰੇ। ਸਹਜੇ ਜਾਗੈ ਸਵੈ ਨ ਕੋਏ, ਪੂਰੇ ਗੁਰ ਤੇ ਬੁਝੈ ਜਨ ਕੋਇ। ਰਹਾਉ। ਅਸੰਤ ਅਨਾੜੀ ਕਦੇ ਨ ਬੁਝੈ, ਕਥਨੀ ਕਰੇ ਤੈ ਮਾਇਆ ਨਾਲੇ ਲੁਝੈ। ਅੰਧ ਅਗਿਆਨੀ ਕਦੇ ਨ ਸੀਝੈ। ਇਸ ਜੁਗ ਮਹਿ ਰਾਮ ਨਾਮ ਨਿਸਤਾਰਾ, ਵਿਰਲਾ ਕੋ ਪਾਏ ਗੁਰ ਸ਼ਬਦ ਵਿਚਾਰਾ। ਆਪੇ ਤਰੈ ਸਗਲੇ ਕੋਲ ਉਧਾਰਾ। ਏਸੁ ਕਲੇ ਜੁਗ ਮਹਿ ਕਰਮ ਧਰਮ ਨ ਕੋਈ, ਕਲੀ ਕਾ ਜਨਮ ਚੰਡਾਲ ਕੈ ਘਰ ਹੋਈ। ਨਾਨਕ ਨਾਮ ਬਿਨਾ ਕੋ ਮੁਕਤ ਨ ਹੋਈ। ਗਉੜੀ ਮਹੱਲਾ ਤੀਜਾ ਗੁਆਰੇਰੀ। ਸੱਚਾ ਅਮਰ ਸੱਚਾ ਪਾਤਿ ਸਾਹ, ਮਨ ਸਾਚੈ ਰਾਤੇ ਹਰੇ ਵੇ ਪਰਵਾਹ। ਸੱਚੈ ਮਹਲੇ ਸਚ ਨਾਮ ਸਮਾਹ। ਸੁਣੇ ਮਨ ਮੇਰੇ ਸ਼ਬਦ ਵਿਚਾਰੇ, ਰਾਮ ਜਪ ਹੋ ਭਵਜਲ ਉਤਰ ਹੋ ਪਾਰੇ। ਰਹਾਉ। ਭਰਮੇ ਆਵੈ ਭਰਮੇ ਜਾਏ, ਇਹੋ ਜਗ ਜਨਮਿਆ ਦੂਜੈ ਪਾਏ। ਮਨ ਮੋਖੇ ਨ ਚੇਤੈ ਆਵੈ ਜਾਏ। ਆਪੇ ਭੁੱਲਾ ਕਿ ਪ੍ਰਭ ਆਪੇ ਭੁਲਾਇਆ, ਇਹੋ ਜੀਉ ਵਿਡਾਣੀ ਚਾਕਰੀ ਲਾਇਆ। ਮਹਾ ਦੁਖ ਖੱਟੇ ਬਿਰਥਾ ਜਨਮ ਗਵਾਇਆ। ਕਿਰਪਾ ਕਰੇ ਸਤਿਗੁਰੂ ਮਿਲਾਏ, ਏਕੋ ਨਾਮ ਚੇਤੇ ਵਿੱਚ ਹੋ ਭਰਮ ਚੁਕਾਏ।
ਨਾਨਕ ਨਾਮ ਜਪੇ ਨਾਉ ਨਉ ਨਿਧ ਪਾਏ। ਗੌੜੀ ਗੁਆਰੇਰੀ ਮਹੱਲਾ ਤੀਜਾ। ਜਿਨਾ ਗੁਰਮੁਖ ਧਿਆਇਆ ਤਿਨ ਪੁੱਛੋ ਜਾਏ। ਗੁਰ ਸੇਵਾ ਤੇ ਮਨੁ ਪਤੀਆਏ। ਸੇ ਧਨਵੰਤ ਹਰਿ ਨਾਮ ਕਮਾਏ। ਪੂਰੇ ਗੁਰ ਤੇ ਸੋਝੀ ਪਾਏ। ਹਰਿ ਹਰਿ ਨਾਮ ਜਪ ਹੋ ਮੇਰੇ ਭਾਈ, ਗੁਰਮੁਖ ਸੇਵਾ ਹਰਿ ਕਾਲ ਥਾਇ ਪਾਈ। ਰਹਾਉ। ਆਪ ਪਛਾਣੈ ਮਨ ਨਿਰਮਲ ਹੋਏ। ਜੀਵਨ ਮੁਕਤੇ ਹਰਿ ਪਾਵੈ ਸੋਏ। ਹਰਿ ਗੁਣ ਗਾਵੈ ਮਤਿ ਊਤਮ ਹੋਏ। ਸਹਜੇ ਸਹਜੇ ਸਮਾਵੈ ਸੋਏ। ਦੂਜੈ ਪਾਏ ਨ ਸੇਵਿਆ ਜਾਏ। ਹਉਮੈ ਮਾਇਆ ਮਹਾ ਬਿਖ ਖਾਏ। ਪੋਤੇ ਕੁਟੰਬੇ ਗ੍ਰਹਿ ਮੋਹਿਆ ਮਾਏ। ਮਨ ਮੁਖੇ ਅੰਧਾ ਆਵੈ ਜਾਏ। ਹਰਿ ਹਰਿ ਨਾਮ ਦੇਵੈ ਜਨੁ ਸੋਏ। ਅਨ ਦਿਨ ਭਗਤ ਗੁਰ ਸਬਦੀ ਹੋਏ। ਗੁਰਮਤਿ ਵਿਰਲਾ ਬੁਝੈ ਕੋਏ। ਨਾਨਕ ਨਾਮੇ ਸਮਾਵੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।